ਮੇਰੀ ਬੇਟੀ ਆ, 14 ਸਾਲ ਦੀ ਹੈ ਸਰ, ਤੇ ਉਹਦਾ ਨਾਮ ਮੁਸਕਾਨ ਚੌਧਰੀ, ਤੇ ਅਸੀਂ ਕਿਡਨੈਪ ਕਰ ਲਿਆ ਕਿਸੇ ਨੇ ਸਰ। ਮੈਂ FIR ਵੀ ਕੀਤੀ ਹੈ, FIR sir ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਬੜੇ ਰੋਆਂ ਨਾਲ ਮੈਂ ਪਾਲੀ ਆ ਉਹ ਬੇਟੀ ਆਪਣੀ, ਤੇ ਮੈਨੂੰ ਬੜਾ ਦੁੱਖ ਲੱਗ ਰਿਹਾ ਸਰ। ਮੈਂ FIR ਕਰਾਈ ਆ, ਮੇਰੀ ਕੁਛ ਨਹੀਂ ਸੁਣਵਾਈ ਹੋ ਰਹੀ ਸਰ। ਰਕਸ਼ਾ ਬੰਧਨ ਆ ਸਰ, ਰਕਸ਼ਾ ਬੰਧਨ ਆ, ਮੇਰਾ ਬੇਟਾ ਰੋ ਰੋ ਕੇ ਨਾ, ਰੋ ਰੋ ਕੇ ਬੁਰਾ ਹਾਲ ਆ ਉਹਦਾ, ਬੁਰਾ ਹਾਲ ਆ ਸਰ।
ਨਾਬਾਲਗ ਧੀ ਦਾ ਬਾਪ ਰੋ ਰੋ ਕੇ ਇਨਸਾਫ ਦੀ ਮੰਗ ਕਰ ਰਿਹਾ ਹੈ। ਪਠਾਨਕੋਟ ਦੇ ਪਿੰਡ ਮਲਕਪੁਰ ਤੋਂ ਇੱਕ ਨਾਬਾਲਗ ਲੜਕੀ ਦੇ ਲਾਪਤਾ ਹੋਣ ਦੀ ਖਬਰ ਆਈ। ਮੁਸਕਾਨ ਚੌਧਰੀ ਪਿਛਲੇ ਲਗਭਗ 6 ਦਿਨਾਂ ਤੋਂ ਲਾਪਤਾ ਹੈ, ਜਿਸ ਦੇ ਪਿਤਾ ਰਾਕੇਸ਼ ਕੁਮਾਰ ਨੇ ਆਪਣੇ ਹੀ ਪਿੰਡ ਦੇ ਇੱਕ ਪਰਿਵਾਰ ਤੇ ਉਸ ਦੀ ਧੀ ਨੂੰ ਅਗਵਾ ਕਰਨ ਦੇ ਇਲਜ਼ਾਮ ਲਾਏ ਨੇ। ਰਾਕੇਸ਼ ਕੁਮਾਰ ਨੇ ਕਿਹਾ ਹੈ ਕਿ ਉਹਨਾਂ ਦੀ ਬੇਟੀ ਮੁਸਕਾਨ ਚੌਧਰੀ ਪਿਛਲੇ ਲਗਭਗ 6 ਦਿਨਾਂ ਤੋਂ ਲਾਪਤਾ ਹੈ ਤੇ ਉਸ ਦੇ ਪਿੱਛੇ ਉਸ ਦੇ ਪਿੰਡ ਦੇ ਹੀ ਇੱਕ ਪਰਿਵਾਰ ਦਾ ਹੱਥ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਥਾਣਾ ਸੁਜਾਨਪੁਰ ਨੂੰ ਦਰਖਾਸਤ ਦਿੱਤੀ ਗਈ ਹੈ, ਪਰ ਹਾਲੇ ਤੱਕ ਪੁਲਿਸ ਦੇ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਗਈ।
ਮੇਰੀ ਬੇਟੀ ਆ, 14 ਸਾਲ ਦੀ ਹੈ ਸਰ, ਤੇ ਉਹਦਾ ਨਾਮ ਮੁਸਕਾਨ ਚੌਧਰੀ, ਤੇ ਅਸੀਂ ਕਿਡਨੈਪ ਕਰ ਲਿਆ ਕਿਸੇ ਨੇ ਸਰ। ਮੈਂ FIR ਵੀ ਕੀਤੀ ਹੈ, FIR sir ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। 14 ਤਰੀਕ ਦੀ ਗਈ ਦੀ ਬੇਟੀ ਉਹ, ਤੇ ਸਰ ਮੈਂ ਉਹਨਾਂ ਦੀ ਮਾਂ ਵੀ ਜਿਹੜੀ ਉਹ 5 ਸਾਲ ਤੋਂ ਐਕਸਪਾਇਰ ਆ। ਬੜੇ ਰੋਆਂ ਨਾਲ ਮੈਂ ਪਾਲੀ ਆ ਉਹ ਬੇਟੀ ਆਪਣੀ, ਤੇ ਮੈਨੂੰ ਬੜਾ ਦੁੱਖ ਲੱਗ ਰਿਹਾ ਸਰ। ਮੈਂ FIR ਕਰਾਈ ਆ, ਮੇਰੀ ਕੁਛ ਨਹੀਂ ਸੁਣਵਾਈ ਹੋ ਰਹੀ ਸਰ। ਤੇ ਆਪਣਾ ਬੇਟਾ ਉਹ ਮੁੰਡਾ ਹੈ ਸਾਲੂ ਔਰ ਸਾਡੇ ਸਾਹਿਬ ਆਪਣਾ ਰੇਸ਼ਮ ਜੀ ਸਰ, ਉਹ ਐਕਚੁਅਲੀ ਮੇਰੀ ਸਪੋਰਟ ਕਰਨ ਦੀ ਬਜਾਏ ਉਹਨਾਂ ਦੀ ਸਪੋਰਟ ਕਰ ਰਹੇ ਆ। ਮੈਂ DC ਸਾਹਿਬ ਨੂੰ, SSP ਸਾਹਿਬ ਨੂੰ ਇਹ ਦਰਖਾਸਤ ਕਰਨਾ ਕਿ ਮੇਰੀ ਮਦਦ ਕੀਤੀ ਜਾਏ। ਅੱਜ ਰਕਸ਼ਾ ਬੰਧਨ ਆ ਸਰ, ਰਕਸ਼ਾ ਬੰਧਨ ਆ, ਮੇਰਾ ਬੇਟਾ ਰੋ ਰੋ ਕੇ ਨਾ, ਰੋ ਰੋ ਕੇ ਬੁਰਾ ਹਾਲ ਆ ਉਹਦਾ, ਬੁਰਾ ਹਾਲ ਆ ਸਰ। ਸਰ ਮੈਂ ਪ੍ਰਸ਼ਾਸਨ ਅੱਗੇ ਇਹੀ ਕਹਿਣਾ ਕਿ ਮੇਰੀ ਬੇਟੀ ਨੂੰ ਅਗਰ ਕੁਛ ਹੋ ਗਿਆ, ਚਾਹੇ ਤਾਂ ਸਾਲੂ ਜ਼ਿੰਮੇਵਾਰ ਹੋਏਗਾ, ਚਾਹੇ ਰੇਸ਼ਮ ਜੀ ਤੇ ਚਾਹੇ ਪੁਲਿਸ ਪ੍ਰਸ਼ਾਸਨ।
6 ਤੋਂ 7 ਦਿਨ ਹੋ ਚੁੱਕੇ ਨੇ ਕਿ ਜਿਹੜਾ ਇਹ ਮਸਲਾ ਜਿਹੜਾ ਤੇ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਹੋ ਪਾਈ, ਤੇ ਇਹ ਬੜੀ ਗੰਭੀਰ ਸਮੱਸਿਆ ਹੈਗੀ ਆ। ਇਸ ਤਰ੍ਹਾਂ ਹੀ ਜੇ ਕਿਡਨੈਪਿੰਗ ਵਗੈਰਾ ਜਾਂ ਕੋਈ ਗੁੰਮਸ਼ੁਦਾ ਬੱਚੇ ਹੁੰਦੇ ਰਹਿਣ ਤੇ ਉਹਦੇ ਵਿੱਚ ਆਮ ਜਨਤਾ ਦਾ ਜਿਹੜਾ ਆਉਣਾ ਜਾਣਾ ਉਹ ਬੜਾ ਮੁਸ਼ਕਿਲ ਹੋ ਜਾਏਗਾ, ਤੇ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਉਹ ਘਰੋਂ ਬਾਹਰ ਨਿਕਲਣਾ ਵੀ ਬੰਦ ਕਰ ਦੇਣਗੀਆਂ ਇਸ ਤਰੀਕੇ ਨਾਲ। ਤੇ ਇਹ ਬਹੁਤ ਹੀ ਗੰਭੀਰ ਮਸਲਾ, ਤੇ ਸਾਡੇ SSP ਸਾਹਿਬ ਨੂੰ ਵੀ ਚਾਹੀਦਾ ਥੋੜ੍ਹਾ ਗੰਭੀਰਤਾ ਨਾਲ ਇਹ ਮਸਲੇ ਨੂੰ ਲੈ ਕੇ ਤੇ ਇਹਨੂੰ ਸੁਲਝਾਇਆ ਜਾਏ।
ਜਦੋਂ ਇਸ ਸਬੰਧ 'ਚ ਮਲਕਪੁਰ ਦੀ MC ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਨਾਬਾਲਗ ਲੜਕੀ ਦੇ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਹੜਾ ਕਿ ਬੇਹੱਦ ਸ਼ਰਮਨਾਕ ਹੈ। ਪੁਲਿਸ ਨੂੰ ਜਲਦ ਤੋਂ ਜਲਦ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣਾ ਚਾਹੀਦਾ ਹੈ।
ਦੂਸਰੀ ਪਾਰਟੀ ਵਾਲੇ ਜਿਹਦੇ ਪਰ ਲਗਾ ਰਹੇ ਹੈ ਇਲਜ਼ਾਮ, ਉਹ ਤਾਂ ਮੇਰੇ ਕੋਲ ਆਏ ਹੈ।
ਪਰ ਇਹ ਮੇਰੇ ਕੋਲ ਇੱਕ ਵਾਰ ਵੀ ਨਹੀਂ ਆਏ ਤੇ ਲੜਕੀ ਦੀ ਉਮਰ ਵੀ ਮੈਨੂੰ ਲੱਗਦਾ ਕਿ 17.5 ਸਾਲ ਹੈ ਔਰ ਉਹਦੇ ਪਾਪਾ ਬੋਲ ਰਹੇ ਕਿ ਕਿਡਨੈਪਿੰਗ ਦਾ ਕੇਸ ਹੈ। ਮੈਂ ਬਹੁਤ ਦੁੱਖ ਲੱਗਿਆ ਇਸ ਗੱਲ ਦਾ। ਮੈਨੂੰ ਵੀ ਇੰਨਾ ਨਹੀਂ ਪਤਾ ਹੈ, ਮੈਨੂੰ ਵੀ ਕੱਲ੍ਹ ਪਰਸੋਂ ਹੀ ਪਤਾ ਲੱਗਿਆ। ਤੇ ਮੈਂ ਵੀ ਇੱਕ ਆਪਣੇ ਵਾਰਡ ਦੀ ਐਮਸੀ ਹੋਣ ਦੇ ਨਾਤੇ ਤੇ ਮੈਨੂੰ ਇਸ ਗੱਲ ਦੇ ਬਾਰੇ ਬਹੁਤ ਦੁੱਖ ਲੱਗਿਆ ਔਰ ਮੈਂ ਇਹ ਇਨਸਾਫ ਦੀ ਮੰਗ ਕਰਾਂਗੀ ਕਿ ਅਗਰ ਕੁੜੀ ਕਿਡਨੈਪ ਹੋਈ ਹੈ ਤੇ ਕੁੜੀ ਦਾ ਮਤਲਬ ਲੱਭਿਆ ਜਾਏ, ਅਗਰ ਹੋਰ ਕੋਈ ਗੱਲ ਹੈ ਤਾਂ ਵੀ ਉਹਨੂੰ ਕੁੜੀ ਨੂੰ ਲੱਭਿਆ ਹੀ ਜਾਏ।
ਉਧਰ ਪੁਲਿਸ ਵੀ ਇਸ ਮਾਮਲੇ ਨੂੰ ਲੈ ਕੇ ਮੁਸਤੈਦ ਹੈ ਤੇ ਜਾਂਚ ਤੋਂ ਬਾਅਦ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਹੈ।
ਕੰਪਲੇਂਟ ਸਾਡੇ ਕੋਲ ਰਿਸੀਵ ਹੋਈ ਹੈ। ਇਹਦੇ ਸਾਡੀ ਕੱਲ੍ਹ ਪੁਲਿਸ ਪਾਰਟੀ ਗਈ ਸੀਗੀ। ਉੱਥੇ ਜੋ ਇਹਨਾਂ ਨੇ ਕਿਸੇ ਮੁੰਡੇ ਵੱਲੋਂ ਦੱਸਿਆ ਸੀਗਾ, ਉੱਥੇ ਚੈੱਕ ਕੀਤਾ ਗਿਆ, ਉਹ ਮੁੰਡਾ ਯੂਪੀ ਕੰਮ ਕਰਦਾ ਸੀ। ਅਸੀਂ ਵੈਰੀਫਾਈ ਕੀਤਾ। ਉਸ ਤੋਂ ਸਿਵਾਏ ਇਹਨਾਂ ਨੇ ਇੱਕ ਹੋਰ ਬੰਦੇ ਦਾ ਨਾਮ ਲਿਆ ਜਿਹੜਾ ਕਠੂਏ ਦਾ ਰਹਿਣ ਵਾਲਾ। ਅਸੀਂ ਇਹਦੇ ਆਧਾਰ ਕਾਰਡ ਤੇ ਬਾਕੀ ਡਿਟੇਲਸ ਆ ਜਿਹੜੀਆਂ ਉਹ ਇਹਦੇ ਫਾਦਰ ਤੋਂ ਲੈ ਲਈਆਂ ਤੇ ਇਹਦੇ 'ਚ FIR register ਕਰ ਰਹੇ ਹਾਂ ਤੇ ਜਿਹੜੀ ਅਗਲੀ ਤਫਤੀਸ਼ ਹੈਗੀ ਉਹ ਆਫਟਰ FIR ਕਰਕੇ ਤੇ ਆਪਾਂ ਕੁੜੀ ਨੂੰ ਬਰਾਮਦ ਕਰਾਵਾਂਗੇ।